ਜਾਂ ਕਾ ਮੀਤ ਸਾਜਣ ਹੈ ਸਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਜਦੋਂ ਪਿਆਰ ਹੋ ਜਾਂਦਾ ਨਾ ਬੰਦੇ ਦਾ, ਤੇ ਫਿਰ ਰੱਬ ਨਾਲ ਪਿਆਰ ਹੋ ਜਾਏ, ਫਿਰ ਬੰਦਾ ਦੁਨੀਆ ਦੀ ਪਰਵਾਹ ਹੀ ਨਹੀਂ ਕਰਦਾ। ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾ ਤੋਂ ਵੱਡੀ ਤੋਂ ਵੱਡੀ ਕੁਰਬਾਨੀ ਕਰਦਾ। ਜੇ ਸਿੱਖਾਂ ਨੇ ਪੜ੍ਹਿਆ ਨਹੀਂ ਸਾਧ ਸੰਗਤ ਜੀ, ਸਿੱਖਾਂ ਨੇ ਜ਼ਿੰਦਗੀ ਦੇ ਵਿੱਚ ਕਮਾਇਆ। ਕਿਹਾ ਨਾ ਸਤਿਗੁਰੂ ਮਹਾਰਾਜ, ਤਨ ਵੀ ਤੇਰਾ, ਮਨ ਵੀ ਤੇਰਾ, ਧਨ ਵੀ ਤੇਰਾ, ਤੇ ਉਹਨਾਂ ਨੇ ਗੁਰੂ ਤੋਂ ਕੁਰਬਾਨ ਕਰ ਦਿੱਤਾ। ਸਰੀਰ ਦਾ ਵੀ ਮਾਨ ਨਹੀਂ ਕੀਤਾ, ਮਨ ਦਾ ਵੀ ਨਹੀਂ ਕੀਤਾ, ਧਨ ਦਾ ਵੀ ਨਹੀਂ ਕੀਤਾ। ਸਤਿਗੁਰੂ ਤੇਰਾ ਹੈ। ਕਹਿੰਦੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਐ ਭਾਈ। ਅੱਜ ਦਾ ਜਿਹੜਾ ਦਿਨ ਹੈ ਨਾ ਸਾਧ ਸੰਗਤ ਜੀ, ਇਹਨੂੰ ਅਸੀਂ ਛੋਟੇ ਘੱਲੂਘਾਰੇ ਦੇ ਨਾਲ ਯਾਦ ਕਰਦੇ ਹਾਂ। ਤਿੰਨ ਘੱਲੂਘਾਰੇ ਸਿੱਖ ਕੌਮ ਨਾਲ ਵਰਤੇ ਆ। ਇੱਕ ਘੱਲੂਘਾਰਾ ਜਿਹੜਾ ਅੱਜ ਦੇ ਦਿਨ ਵਰਤਿਆ 1746 ਦੇ ਵਿੱਚ, ਵੱਡਾ ਘੱਲੂਘਾਰਾ 1760 ਦੇ ਵਿੱਚ ਤੇ ਤੀਸਰਾ ਘੱਲੂਘਾਰਾ 1984 ਦੇ ਵਿੱਚ। ਤੇ ਘੱਲੂਘਾਰੇ ਦਾ ਅਰਥ ਹੁੰਦਾ ਕਿ ਸਰਬਨਾਸ਼, ਕਿਸੇ ਚੀਜ਼ ਨੂੰ ਖਤਮ ਕਰ ਦੇਣਾ, ਜਾਂ ਇੱਦਾਂ ਕਹਦੀ ਵੀ ਕੌਮ ਨੂੰ ਖਤਮ ਕਰ ਦਿੱਤਾ। ਪਰ ਇਹ ਜਿਹੜੀ ਕੌਮ ਸਾਜੀ ਅਕਾਲ ਪੁਰਖ ਨੇ ਹੋਵੇ, ਜਿਹਦਾ ਸੱਜਣ ਹੀ ਰੱਬ ਹੋਵੇ ਪਰਮੇਸ਼ਰ, ਉਹ ਕੌਮ ਖਤਮ ਹੋ ਸਕਦੀ ਹੈ? ਜਿਹਨੂੰ ਪਰਮੇਸ਼ਰ ਨੇ ਸਾਜਿਆ ਹੋਵੇ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਯਹੀਆ ਖਾਨ ਲਾਹੌਰ ਦਾ ਗਵਰਨਰ ਸੀ ਤੇ ਸਿੱਖ ਜੰਗਲਾਂ ਵਿੱਚ ਰਹਿੰਦੇ ਆ। 9 ਜੂਨ 1716 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੁੰਦੀ। ਸਿੱਖ ਜੰਗਲਾਂ ਦੇ ਵਿੱਚ ਰਹਿੰਦੇ ਆ, ਪਰ ਸਿੱਖੀ ਬੜੀ ਚੜ੍ਹਦੀ ਕਲਾ ਦੇ ਵਿੱਚ ਹੈ। ਤੇ ਸਿੱਖੀ ਦੇ ਵਾਸਤੇ, ਕੌਮ ਦੀ ਬਿਹਤਰੀ ਵਾਸਤੇ, ਕੌਮ ਦੀ ਚੜ੍ਹਦੀ ਕਲਾ ਵਾਸਤੇ ਉਹ ਰੋਜ਼ ਹੀ ਕਾਰਜ ਕਰ ਰਹੇ। ਐਮਨਾਬਾਦ ਦੀ ਧਰਤੀ ਜਿੱਥੇ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਪਏ ਆ, ਉਸ ਇਲਾਕੇ ਦੇ ਵਿੱਚ ਪਹੁੰਚਦੇ ਆ ਗੁਰੂ ਕੇ ਸਿੱਖ ਜੰਗਲ ਦੇ ਵਿੱਚ ਤੇ ਪ੍ਰਸ਼ਾਦਾ ਤਿਆਰ ਕਰਨ ਲੱਗਦੇ। ਤੇ ਉਹਦਾ ਜਿਹੜਾ ਯਹੀਆ ਖਾਨ ਦਾ ਜਿਹੜਾ ਸੈਨਾਪਤੀ ਸੀ ਜਸਪਤ ਰਾਏ, ਉਹ ਫੌਜਾਂ ਲੈ ਕੇ ਪਹੁੰਚ ਗਿਆ। ਸਿੱਖਾਂ ਨੂੰ ਵਰਜਦਾ ਵੀ ਤੁਸੀਂ ਇੱਥੇ ਨਾ ਰੋਟੀ ਬਣਾ ਸਕਦੇ ਤੇ ਨਾ ਖਾ ਸਕਦੇ। ਤੇ ਜਿਹੜੇ ਪ੍ਰਮੁੱਖ ਗੁਰਸਿੱਖ ਸਨ ਉਹਨਾਂ ਨੇ ਬੇਨਤੀ ਕੀਤੀ, ਕਹਿਣ ਲੱਗੇ ਭਾਈ ਅਸੀਂ ਲੰਗਰ ਬਣਾਉਣਾ ਵੀ ਆ ਤੇ ਛਕਣਾ ਵੀ ਆ, ਤੇ ਤੁਹਾਡੀਆਂ ਫੌਜਾਂ ਨੇ ਛਕਣਾ, ਉਹਨਾਂ ਨੂੰ ਵੀ ਛਕਾ ਦਿੰਦੇ ਆ, ਪਰ ਅਸੀਂ ਲੰਗਰ ਖਾ ਕੇ ਇੱਥੋਂ ਚਲੇ ਜਾਵਾਂਗੇ। ਬੜੇ ਪਿਆਰ ਨਾਲ ਸਮਝਾ ਰਹੇ। ਸ਼ਾਇਦ ਉਹਨੂੰ ਪਿਆਰ ਦੀ ਭਾਸ਼ਾ ਸਮਝ ਨਹੀਂ ਆ ਰਹੀ ਸੀ।
ਕਾਫੀ ਉਹ ਬਹਿਸ ਕਰਨ ਲੱਗ ਗਿਆ, ਥੋੜ੍ਹਾ ਜਿਹਾ ਔਖਾ ਜਿਹਾ ਹੋਇਆ ਤੇ ਉਹਦੇ ਹੀ ਇੱਕ ਸਿੱਖ, ਗੁਰੂ ਕਾ ਸਿੱਖ ਭਾਈ ਨਿਵਾਹੂ ਸਿੰਘ, ਉਹ ਹਾਥੀ 'ਤੇ ਚੜ੍ਹਿਆ ਹੋਇਆ ਸੀ ਜਸਪਤ ਰਾਏ, ਤੇ ਉਹ ਹਾਥੀ ਦੀ ਪੂੰਛ ਫੜ ਕੇ ਉੱਪਰ ਚੜ੍ਹ ਗਿਆ ਤੇ ਜਾਂਦਿਆਂ ਹੀ ਸਿਰ ਧੜ ਦੇ ਨਾਲ ਉਹ ਅਲੱਗ ਕਰ ਦਿੱਤਾ। ਸਿਰ ਥੱਲੇ ਡਿੱਗਿਆ ਤੇ ਧੜ ਹਾਥੀ ਤੇ ਰਹਿ ਗਿਆ। ਇੱਕ ਹੋਰ ਬੇਨਤੀ ਕਰ, ਮੈਂ ਪੜ੍ਹ ਰਿਹਾ ਸੀ, ਸਿੱਖ ਜਿਹੜੇ ਸੀ ਨਾ ਜਦੋਂ ਯੁੱਧ ਲੜਦੇ ਸੀ ਤੇ ਸਿੱਖ ਹਾਥੀ ਦੀ ਸਵਾਰੀ ਨਹੀਂ ਕਰਦੇ ਸੀ। ਹਾਥੀ ਦੇ ਲਗਾਵੇ ਕੋਈ ਨਹੀਂ ਹੁੰਦੀ ਵੀ ਜਿਹੜੀ ਚੀਜ਼ ਸਾਡੇ ਕੰਟਰੋਲ ਵਿੱਚ ਹੀ ਨਹੀਂ ਹੈ। ਜਦੋਂ ਆਪਾਂ ਗੱਡੀ ਚਲਾ ਰਹੇ ਹਾਂ, ਬ੍ਰੇਕ ਸਾਡੇ ਕੋਲ ਹੈ ਹੀ ਨਹੀਂ, ਤੇ ਉਹ ਲਗਾਵੇ ਨਹੀਂ, ਤੇ ਸਿੱਖ ਹਾਥੀ ਨਹੀਂ ਵਰਤਦੇ ਸਨ ਜੰਗ ਦੇ ਵਿੱਚ, ਘੋੜੇ ਵਰਤਦੇ ਸਨ। ਤੇ ਉਹ ਜਸਪਤ ਰਾਏ ਨੂੰ ਘੋੜੇ ਤੋਂ ਸਿਰ ਅਲੱਗ ਕਰਕੇ ਨਿਵਾਹੂ ਸਿੰਘ ਨੇ ਉਹਨੂੰ ਦੁਨੀਆ ਤੋਂ ਤੋਰ ਦਿੱਤਾ, ਭਾਜੜਾਂ ਪੈ ਗਈਆਂ। ਪਰ ਉਹਦਾ ਭਰਾ ਸੀ ਲਖਪਤ ਰਾਏ, ਉਹ ਜਾ ਕੇ ਨਾ ਕਸਮ ਖਾਂਦਾ ਜੀਆ ਖਾਨ ਨੂੰ, ਕਹਿੰਦਾ ਮੈਂ ਸਿੱਖ ਕੌਮ ਨੂੰ ਖਤਮ ਕਰ ਦਿਆਂਗਾ, ਸਿੱਖ ਕੌਮ ਦਾ ਨਾਮੋ ਨਿਸ਼ਾਨ ਮਿਟਾ ਦਿਆਂਗਾ ਦੁਨੀਆ ਦੇ ਵਿੱਚ। ਗੁਰੂ ਨਾਨਕ ਸਾਹਿਬ ਨੇ ਤਾਂ ਇਹ ਧਰਮ ਚਾਲੂ ਕੀਤਾ, ਉਹ ਵੀ ਖੱਤਰੀ ਸੀ ਤੇ ਮੈਂ ਵੀ ਖੱਤਰੀ ਹਾਂ, ਉਹਨੇ ਸ਼ੁਰੂ ਕੀਤਾ ਤੇ ਮੈਂ ਖਤਮ ਕਰ ਦਿਆਂ। ਇੱਦਾਂ ਦੇ ਬਹੁਤ ਲੋਕਾਂ ਨੂੰ ਭੁਲੇਖਾ ਸੀ। ਅੱਜ ਇਸ ਵੇਲੇ ਪੰਜਾਬ ਦੇ ਵਿੱਚ ਖਾੜਕੂਵਾਦ ਦਾ ਦੌਰ ਸੀ ਤੇ ਉਸ ਵੇਲੇ ਇੱਕ ਬਟਾਲੇ ਦਾ DSP ਸੀ, ਉਹਦਾ ਨਾਮ ਸੀ ਗੋਬਿੰਦ ਰਾਮ। ਉਹ ਕਹਿੰਦਾ ਸੀ ਗੋਬਿੰਦ ਸਿੰਘ ਨੂੰ ਭੁੱਲ ਜਾਓਗੇ, ਗੋਬਿੰਦ ਰਾਮ ਨੂੰ। ਤੇ ਇਦਾਂ ਦੀ ਉਹਦੀ ਹਾਲਤ ਕੀਤੀ ਸੀ ਸਿੱਖਾਂ ਨੇ। ਤੇ ਕਹਿਣ ਦਾ ਭਾਵ ਹੈ ਕਿ ਉਹ ਲਖਪਤ ਰਾਏ ਜਿਹੜਾ, ਉਹਨੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਤੇ ਕਾਹਨੂੰਵਾਨ ਦਾ ਜੰਗਲ ਸੀ, ਸੰਘਣਾ ਜੰਗਲ ਸੀ ਗੁਰਦਾਸਪੁਰ ਦੇ ਕੋਲ। ਉਹ ਸਿੱਖ ਜਿਹੜੇ ਆ ਉਸ ਜੰਗਲ ਦੇ ਵਿੱਚ ਸਨ। ਉਹਨੇ ਜੰਗਲ ਨੂੰ ਕਟਾਉਣਾ ਵੀ ਚਾਹਿਆ, 300 ਬੰਦੇ ਲਾ, ਮਸ਼ੀਨਾਂ ਤਾਂ ਹੈ ਨਹੀਂ ਸੀ ਵੀ ਜੰਗਲ ਕੱਟ ਜਾਏ, ਫਿਰ ਜੰਗਲ ਨੂੰ ਅੱਗ ਲਾ ਦਿੱਤੀ। ਪਰ ਕਾਫੀ ਸਿੰਘ ਜਿਹੜੇ ਆ, ਮੁਕਾਬਲਾ ਵੀ ਸਿੱਖਾਂ ਨੇ ਕੀਤਾ ਤੇ ਪਰ ਕਈ ਬਿਆਸ ਦਰਿਆ ਪਾਰ ਵੀ ਕਰ ਗਏ। ਪਰ ਉਹ ਸਮੇਂ ਦੇ ਵਿੱਚ ਅੱਜ ਦੇ ਦਿਨ 1746 ਵਿੱਚ, 16 ਮਈ 1746 ਦੇ ਵਿੱਚ 11 ਤੋਂ 12 ਹਜ਼ਾਰ ਸਿੰਘ ਜਿਹੜੇ ਇੱਕ ਦਿਨ ਵਿੱਚ ਸ਼ਹੀਦ ਹੋਏ। Chhota Ghallughara ਇਹਨੂੰ ਕਿਹਾ ਜਾਂਦਾ। ਤੇ ਪਰ ਉਹ ਜਿਨ੍ਹਾਂ ਨੂੰ ਭਰੋਸਾ ਹੀ ਹੋਵੇ ਰੱਬ ਦੇ ਉੱਪਰ, ਜਿਨ੍ਹਾਂ ਨੂੰ ਭਰੋਸਾ ਹੀ ਵਿਸ਼ਵਾਸ ਹੀ ਅਕਾਲ ਪੁਰਖ ਦੇ ਉੱਪਰ ਹੋਵੇ, ਤੇ ਫਿਰ ਉਹਨਾਂ ਨੂੰ ਕੌਣ ਖਤਮ ਕਰ ਸਕਦਾ? ਕੌਮ ਤਾਂ ਅੱਜ ਵੀ ਹੈ। ਉਹ ਕੌਣ ਸੀ, ਕੌਣ ਉਹਨਾਂ ਨੂੰ ਯਾਦ ਕਰਦਾ ਕੋਈ? ਲਾਹਨਤਾਂ ਹੀ ਪੈਂਦੀਆਂ ਨੇ। ਪਰ ਉਹ ਸਮਾਂ ਆਇਆ, ਕਹਿੰਦੇ ਇੱਕ ਬਦਲਾਅ ਬਣ ਗਿਆ। ਜ਼ਕਰੀਆ ਖਾਨ ਦੇ ਤਿੰਨ ਮੁੰਡੇ ਸਨ ਤੇ ਤੀਸਰਾ ਬਹਿ ਗਿਆ ਤਖਤ ਦੇ ਉੱਪਰ। ਉਜਈਆ ਖਾਨ ਜਿਹੜਾ ਸੀ ਉਹਨੇ ਬਗਾਵਤ ਕਰ ਦਿੱਤੀ, ਉਹ ਲਖਪਤ ਵੀ ਨਾਲ ਹੀ ਉਹਦੇ। ਤੇ ਇੱਕ ਦੀਵਾਨ ਕੌੜਾ ਮੱਲ ਹੋਇਆ ਤੇ ਉਹ ਸਿੱਖਾਂ ਨਾਲ ਬੜਾ ਨੇਹ ਰੱਖਦਾ ਸੀ, ਉਹ ਦੀਵਾਨ ਬਣ ਗਿਆ ਲਾਹੌਰ ਦਾ। ਤੇ ਉਧਰੋਂ ਜਿਹੜਾ ਗਵਰਨਰ ਬਣਿਆ ਤੇ ਉਹਨੇ ਇਨਾਮ ਰੱਖ ਦਿੱਤਾ ਵੀ 1 ਲੱਖ ਟਕਾ ਦਿੱਤਾ ਜਾਏਗਾ ਜਿਹੜਾ ਲਖਪਤ ਰਾਏ ਨੂੰ ਫੜ ਕੇ ਲਿਆਏਗਾ।
ਉਹ ਕਹਿਣ ਲੱਗਾ ਵੀ 1 ਲੱਖ ਟਕਾ ਮੈਂ ਦੇ ਦਿੰਦਾ, ਮੈਨੂੰ ਗ੍ਰਿਫਤਾਰ ਕਰਕੇ ਦੇ ਦਿਓ। ਦੀਵਾਨ ਕੌੜਾ ਮੱਲ ਨੇ, ਤੇ ਨਵਾਬ ਸੀ, ਉਹ ਵੀ ਦੀਵਾਨ ਸੀ, ਤੇ ਉਹਨੇ ਲੈ ਲਿਆ 1 ਲੱਖ ਟਕਾ ਦੇ ਕੇ। ਪਰ ਉਹਨੂੰ ਲਖਪਤ ਰਾਏ ਨੂੰ ਉਹਨੇ ਲੈ ਕੇ ਸਿੱਖਾਂ ਦੇ ਹਵਾਲੇ ਕੀਤਾ, ਕਿਉਂਕਿ ਉਹਨੇ ਬੜਾ ਜ਼ੁਲਮ ਕੀਤਾ ਸੀ ਸਿੱਖਾਂ ਦੇ ਉੱਪਰ। ਜਿੱਦਾਂ ਹੁਣ 10-12 ਹਜ਼ਾਰ ਸਿੰਘ ਸ਼ਹੀਦ ਕਰ ਦਿੱਤਾ, 3000 ਸਿੱਖਾਂ ਨੂੰ ਫੜ ਕੇ ਲੈ ਗਏ। ਲਾਹੌਰ ਦੇ ਨਿਕਾਸ ਚੌਂਕ ਦੇ ਵਿੱਚ ਰੋਜ਼ ਸਿੱਖਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। 3000 ਸਿੱਖ ਸ਼ਹੀਦ ਕੀਤਾ ਗਿਆ ਨਿਕਾਸ ਚੌਂਕ ਦੇ ਵਿੱਚ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਸਰੂਪਾਂ ਨੂੰ ਅੱਗ ਲਾਈ ਤੇ ਉਹਨੇ ਵੀ ਸਿੱਖਾਂ ਦੇ ਹਵਾਲੇ ਕੀਤਾ ਵੀ ਸਿੱਖਾਂ ਨੇ ਫਿਰ ਉਹਦਾ ਜੋ ਹੱਲ ਕੀਤਾ ਉਹ ਇਤਿਹਾਸ ਵਰਣਨ ਕਰਦਾ। ਪਰ ਉਹ ਸਿੱਖਾਂ ਨੂੰ ਭਰੋਸਾ ਸੀ, ਵਿਸ਼ਵਾਸ ਸੀ ਕਿ ਜੋ ਪਰਮੇਸ਼ਰ ਕਰਦਾ ਹੈ, ਅਕਾਲ ਪੁਰਖ ਕਰਦਾ ਤੇ ਉਹ ਤੇ ਸਾਨੂੰ ਭਰੋਸਾ ਰੱਖਣਾ ਚਾਹੀਦਾ। ਤੇ ਜਿਹਨਾਂ ਦਾ ਮਿੱਤਰ ਹੀ ਰੱਬ ਹੈ, ਜਿਹਨਾਂ ਦਾ ਮਿੱਤਰ ਹੀ ਵਾਹਿਗੁਰੂ ਹੈ, ਤੇ ਉਹਨਾਂ ਨੂੰ ਕਿਸ ਗੱਲ ਦੀ ਕਮੀ ਹੈ? ਬਥੇਰੀਆਂ ਸਰਕਾਰਾਂ ਆਈਆਂ ਜਿਹਨਾਂ ਨੇ ਸਿੱਖਾਂ ਨੂੰ ਖਤਮ ਕਰਨ ਦਾ ਯਤਨ ਕੀਤਾ, ਅੱਜ ਵੀ ਯਤਨ ਕੀਤੇ ਜਾਂਦੇ, ਤਰੀਕੇ ਬਦਲ ਗਏ, ਪਰ ਇਹ ਕੌਮ ਜਿਹੜੀ ਅਕਾਲ ਪੁਰਖ ਨੇ ਸਿਰਜੀ ਹੈ। ਗੁਰੂ ਮਹਾਰਾਜ ਕਹਿੰਦੇ, ਜਾਂ ਕਾ ਮੀਤ ਸਾਜਣ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀਆਂ, ਜਾਂ ਕੀ ਪ੍ਰੀਤ ਗੋਬਿੰਦ ਸਿਉ ਲਾਗੀ। ਜਿਹਦਾ ਪਿਆਰ ਹੀ ਗੋਬਿੰਦ ਪਰਮੇਸ਼ਰ ਵਾਹਿਗੁਰੂ ਨਾਲ ਲੱਗ ਗਿਆ ਨਾ, ਦੁੱਖ ਦਰਦ ਭਰਮ ਤਾਂ ਕਾ ਭਾਗੀ ਰਹਾਉ।
ਸਤਨਾਮ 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 ਜੀ, ਵਾਹਿਗੁਰੂ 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 ਜੀ।